ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ 9 ਅਗਸਤ ਨੂੰ ਰੱਖੜੀ ਦਾ ਤਿਉਹਾਰ ਜਿਹੜਾ ਆ ਪੂਰੇ ਪੰਜਾਬ ਭਰ ਵਿੱਚ, ਪੂਰੇ ਭਾਰਤ ਭਰ ਵਿੱਚ ਬੜੇ ਹੀ ਹਰਸ਼ੋ ਉਲਾਸ ਨਾਲ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਸਾਡੀ ਟੀਮ ਅੱਜ ਬਾਜ਼ਾਰ ਦੇ ਵਿੱਚ ਨਿਕਲੀ ਹੈ, ਜਿੱਥੇ ਕਿ ਦੁਕਾਨਾਂ ਤੇ ਭਾਰੀ ਇਕੱਠ ਮਿਲਿਆ ਹੈ। ਭੈਣਾਂ ਵੱਖ-ਵੱਖ ਰੰਗ ਬਰੰਗੀਆਂ ਰੱਖੜੀਆਂ ਖਰੀਦਦੀਆਂ ਸਾਨੂੰ ਨਜ਼ਰ ਆਈਆਂ ਹੈ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਤੁਹਾਨੂੰ ਉਹਨਾਂ ਦੇ ਵਿਊ ਸੁਣਾਵਾਂਗੇ ਕਿ ਉਹਨਾਂ ਨੇ ਕੀ ਕਿਹਾ। ਇਹ ਜਿਹੜਾ ਤਿਉਹਾਰ ਆ ਰੱਖੜੀ ਦਾ, ਇਹ ਭੈਣ ਤੇ ਭਰਾ ਦੇ ਪਿਆਰ ਦਾ ਜਿੱਥੇ ਪ੍ਰਤੀਕ ਹੈ, ਉੱਥੇ ਹੀ ਭਰਾ ਜਿਹੜਾ ਆ ਆਪਣੀ ਭੈਣ ਦੀ ਰਕਸ਼ਾ ਦਾ ਵਾਅਦਾ ਕਰਦਾ ਆ ਔਰ ਸਾਰੀ ਜ਼ਿੰਦਗੀ ਹੀ ਆਪਣੀ ਭੈਣ ਦੀ ਰਕਸ਼ਾ ਕਰਦਾ ਹੈ। ਇਸੇ ਤਰ੍ਹਾਂ ਹੀ ਜਿਹੜੀ ਰੱਖੜੀ ਆ ਪੰਜਾਬ ਦੇ ਵਿੱਚ ਮਨਾਈ ਜਾਂਦੀ ਹੈ। ਕੁਛ ਦਿਨ ਪਹਿਲਾਂ ਹੀ ਭੈਣਾਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦੀਆਂ ਹਨ। ਉਹਨਾਂ ਦੇ ਮਨਾਂ ਦੇ ਵਿੱਚ ਉਮੀਦਾਂ ਹੁੰਦੀਆਂ ਹਨ, ਉਮੰਗਾਂ ਹੁੰਦੀਆਂ ਹਨ ਕਿ ਅਸੀਂ ਪੇਕੇ ਘਰ ਜਾ ਕੇ ਆਪਣੇ ਵੀਰ ਦੇ ਗੁੱਟ ਤੇ ਰੱਖੜੀ ਸਜਾਉਣੀ ਹੈ। ਅਤੇ ਇਸੇ ਤਰ੍ਹਾਂ ਹੀ ਰੱਖੜੀ ਵਾਲੇ ਦਿਨ ਭੈਣਾਂ ਜਦੋਂ ਗੁੱਟ ਤੇ ਰੱਖੜੀ ਸਜਾਉਂਦੀਆਂ ਹਨ ਅਤੇ ਨਾਲ ਹੀ ਆਪਣੇ ਵੀਰ ਦੀ ਲੰਮੀ ਉਮਰ ਦੀ ਕਾਮਨਾ ਕਰਦੀਆਂ ਹਨ ਅਤੇ ਇਹੀ ਸੁੱਖ ਮੰਗਦੀਆਂ ਹਨ ਕਿ ਸਾਡਾ ਪੇਕਾ ਸਦਾ ਵਸਦਾ ਰਹੇ ਤੇ ਸਾਡਾ ਵੀਰ ਸਦਾ ਹੀ ਵਧੇ ਫੁੱਲੇ। ਉਹ ਅਸੀਂ ਗੁਰਦਾਸਪੁਰ ਰੋਡ ਬਟਾਲਾ ਤੇ ਪ੍ਰੇਮ ਜਨਰਲ ਸਟੋਰ ਉੱਥੇ ਖੜ੍ਹੇ ਹਾਂ। ਰੱਖੜੀਆਂ ਦਾ ਪਰਵ ਹੈ, ਕੱਲ ਰੱਖੜੀ ਮਨਾਈ ਜਾਏਗੀ। ਸਾਰੀਆਂ ਹੀ ਭੈਣਾਂ ਇੱਥੇ ਦੇਖਣ ਨੂੰ ਮਿਲ ਰਿਹਾ ਕਿ ਰੱਖੜੀਆਂ ਖਰੀਦਣ ਆ ਰਹੀਆਂ ਨੇ ਔਰ ਬਹੁਤ ਹੀ ਪਿਆਰੀਆਂ ਪਿਆਰੀਆਂ ਰੰਗ ਬਰੰਗੀਆਂ ਰੱਖੜੀਆਂ ਸਾਨੂੰ ਵੇਖਣ ਨੂੰ ਇਸ ਸ਼ਾਪ ਤੇ ਨਜ਼ਰ ਆ ਰਹੀਆਂ ਨੇ। ਆਓ ਅਸੀਂ ਸ਼ਾਪਕੀਪਰ ਨਾਲ ਵੀ ਗੱਲ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਪਰਵ ਬਾਰੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਪਹਿਲਾਂ ਤਾਂ ਇਸ ਰੱਖੜੀ ਦੇ ਪੁਰਬ ਨੂੰ ਲੈ ਕੇ ਜਿਹੜਾ ਇਹ ਤਿਉਹਾਰ ਮਨਾਇਆ ਜਾ ਰਿਹਾ ਭੈਣਾਂ ਤੇ ਭਰਾਵਾਂ ਦੇ ਪਿਆਰ ਦੇ ਪ੍ਰਤੀਕ ਦਾ, ਇਹਨੂੰ ਲੈ ਕੇ ਤੁਹਾਡੇ ਬਿਜ਼ਨਸ ਦੇ ਵਿੱਚ ਕਿੱਦਾਂ ਦਾ ਮਾਹੌਲ ਆ?
ਨਹੀਂ ਜੀ, ਪਹਿਲਾ ਤਿਉਹਾਰ ਹੈ ਜੀ ਸਾਲ ਦਾ। ਜਦੋਂ ਹੁਣ ਮੰਦੇ ਨਿਕਲਦੇ ਆ, ਉਸ ਤੋਂ ਬਾਅਦ 'ਚ ਪਹਿਲਾ ਤਿਉਹਾਰ ਆਉਂਦਾ ਸਾਲ ਦਾ ਤੇ ਬੜਾ ਹੁੰਮ ਹੁਮਾ ਕੇ ਅਸੀਂ ਵੀ ਸੌਦੇ ਵਿੱਚ ਖਰੀਦੀ ਦੇ ਆ, ਸਾਰੀ ਵੈਰਾਈਟੀ ਨਵੀਂ ਨਵੀਂ ਲਿਆਈ ਦੀ ਹੈ ਤੇ ਸਾਡੇ ਮੋਸਟਲੀ ਪੱਕੇ ਗਾਹਕ ਹੁੰਦੇ ਆ, ਸਾਰੇ ਆਉਂਦੇ ਆ ਤੇ ਵੈਰਾਈਟੀ ਸਾਰੀ ਰੱਖੀ ਦੀ ਹੈ, ਸਾਰੀ ਫੈਂਸੀ ਵੈਰਾਈਟੀ, ਸਭ ਕੁਝ ਆਪਣੇ ਆਈਟਮ ਹੁੰਦੀ ਹੈ ਤੇ ਬੜਾ ਵਧੀਆ ਲੱਗਦਾ ਵਾ। ਸਾਲ ਦੀ ਸ਼ੁਰੂਆਤ ਹੁੰਦੀ, ਤਿਉਹਾਰ ਅੱਗੋਂ ਸ਼ੁਰੂ ਹੁੰਦੇ ਆ ਤੇ ਇਸ ਚੀਜ਼ ਦੇ।
ਸੋ ਭਾਜੀ, ਕਿਸ ਤਰ੍ਹਾਂ ਦੀ ਡਿਮਾਂਡ ਤੁਸੀਂ ਜ਼ਿਆਦਾ ਭੈਣਾਂ ਦੀ ਦੇਖ ਰਹੇ ਹੋ, ਬੱਚਿਆਂ ਲਈ, ਭਰਾਵਾਂ ਲਈ ਜਾਂ ਵੱਡਿਆਂ ਲਈ ਜਿਹੜੇ ਓਲਡ ਏਜ ਵੀ ਨੇ, ਕਿਸ ਤਰ੍ਹਾਂ ਦੀ ਡਿਮਾਂਡ ਜ਼ਿਆਦਾ ਆ ਰਹੀ?
ਨਹੀਂ, ਓਲਡ ਏਜ ਵਾਸਤੇ ਜੇ ਸੌਫਟ ਧਾਗੇ ਚੱਲਦੇ ਜੇ, ਉਹ ਵੀ ਆਪਣੇ ਕੋਲ ਵੈਰਾਈਟੀ ਹੁੰਦੀ ਹੈ। ਬਾਕੀ ਅੱਜ ਕੱਲ੍ਹ ਚੱਲਦਾ ਕਿ ਭਾਬੀਆਂ ਵਾਸਤੇ ਵੀ ਨਾਲ ਵੈਰਾਈਟੀ ਆ ਜਾਂਦੀ ਇਸ ਤਰ੍ਹਾਂ ਦੇ ਵਿੱਚ ਕਿ ਨਾਲ ਭਾਬੀ ਵਾਸਤੇ, ਵੀਰੇ ਵਾਸਤੇ ਇਕੱਠੀ ਰੱਖੜੀ, ਉਹਦਾ ਟ੍ਰੈਂਡ ਹੈਗਾ ਜੇ। ਬਾਕੀ ਬ੍ਰੈਸਲੇਟ ਆ ਜਾਂਦੇ ਆ ਲੇਡੀਜ਼ ਇੱਦਾਂ ਨਾਲ ਭਾਬੀਆਂ ਵਾਸਤੇ, ਬੜੀ ਵੈਰਾਈਟੀ ਕਾਫੀ ਹੈ ਜੀ। ਬੱਚਿਆਂ ਵਾਸਤੇ ਲਾਈਟਿੰਗ ਵਾਲੀਆਂ ਆ ਜਾਂਦੀਆਂ ਸੌਫਟ ਟੋਏ ਵਿੱਚ, ਛੋਟੇ ਬੱਚੇ ਵਾਸਤੇ ਸਾਰੀ ਆਈਟਮ ਰੱਖਣੀ ਪੈਂਦੀ ਜੇ, ਬਹੁਤ ਵੈਰਾਈਟੀ ਆਪਣੇ ਕੋਲ।
ਤੇ ਰੱਖੜੀ ਦੇ ਇਹਨਾਂ ਦਿਨਾਂ ਦੇ ਵਿੱਚ ਬਾਜ਼ਾਰ ਦਾ ਮਾਹੌਲ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਆ ਔਰ ਬਿਜ਼ਨਸ 'ਚ ਕਿੰਨੀ ਕੁ ਤੇਜ਼ੀ ਹੈ?
ਤੇਜ਼ੀ ਮਤਲਬ ਕਿ ਠੀਕ ਹੈ, ਆਪਣਾ ਤੇ ਬਹੁਤ ਵਧੀਆ ਮਾਲਕ ਦੀ ਦਇਆ ਨਾਲ ਕੰਮ ਹੈਗਾ ਵਾ। ਬਾਕੀ ਇਹ ਕਿ ਰੱਖੜੀ ਤੁਸੀਂ ਵੇਖੋਗੇ ਦੁਕਾਨਾਂ ਤੇ ਹਰ ਇੱਕ ਬੰਦੇ ਨੇ ਹੁਣ ਲਗਾਈ ਦੀ ਹੈ ਫੜੀਆਂ, ਦੂਜਾ ਤੀਜਾ, ਪਰ ਆਪਣੇ ਕੋਲ ਠੀਕ ਹੈ ਮਾਲਕ ਦੀ ਦਇਆ ਨਾਲ ਜੋ ਸਾਡਾ ਪੱਕਾ ਕਸਟਮਰ ਹੈ, ਰੇਟ ਸਾਡੇ ਤੁਹਾਨੂੰ ਵੀ ਪਤਾ ਹੈ, ਤੁਸੀਂ ਵੀ ਆਉਂਦੇ ਹੋ, ਜਾਇਜ਼ ਹੁੰਦੇ ਆ, ਰੂਟੀਨ ਰੇਟ ਹੁੰਦੇ ਆ ਆਪਣੇ, ਤੇ ਉਸ ਹਿਸਾਬ ਨਾਲ ਸਾਡਾ ਰੈਗੂਲਰ ਜੋ ਕਸਟਮਰ ਉਹ ਹੈਗਾ।
ਬਿਲਕੁਲ, ਅਸੀਂ ਵੀ ਤੁਹਾਡੀ ਦੁਕਾਨ ਤੇ ਆਉਂਦੇ ਹਾਂ, ਅਸੀਂ ਰੂਟੀਨ ਤੁਹਾਡੇ ਕਸਟਮਰ ਹਾਂ ਔਰ ਰੇਟ ਇਹਨਾਂ ਦੇ ਬਹੁਤ ਜੈਨੂਅਨ ਹੁੰਦੇ ਨੇ। ਸੋ ਭੈਣਾਂ ਵੀ ਇੱਥੇ ਰੱਖੜੀ ਖਰੀਦ ਰਹੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਕਹਿਣਾ ਚਾਹੁੰਦੀਆਂ ਨੇ ਉਹ। ਤੁਸੀਂ ਬੇਟਾ ਆਪਣੇ ਬ੍ਰਦਰ ਲਈ ਰੱਖੜੀ ਲੈਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਰੱਖੜੀ ਦੇ ਤਿਉਹਾਰ?
ਮੇਰੇ ਦੋ ਬ੍ਰਦਰ ਨੇ, ਛੋਟੇ ਨੇ ਮੇਰੇ ਤੋਂ, ਤੇ ਮੈਂ ਉਹਨਾਂ ਦੇ ਲਈ ਰੱਖੜੀ ਲੈਣ ਆਈ ਹਾਂ। ਮੈਂ ਅੱਜ ਆਪਣੇ ਨਾਨਕੇ ਜਾਣਾ ਆ ਤੇ ਮੈਂ ਉੱਥੇ ਆਪਣੇ ਨਾਨਕੇ ਆਪਣੇ ਮਾਮੇ ਦੇ ਬੇਟਿਆਂ ਲਈ ਵੀ ਰੱਖੜੀ ਲੈਣ ਆਈ ਹਾਂ। ਤੇ ਵਧੀਆ ਵਧੀਆ ਤਿਉਹਾਰ ਹੁੰਦਾ ਹੈ ਰੱਖੜੀ ਦਾ, ਭੈਣਾਂ ਦਾ ਤੇ ਭਰਾਵਾਂ ਦਾ, ਵਧੀਆ ਹੈ।
ਤੁਸੀਂ ਦੇਖ ਸਕਦੇ ਹੋ ਕਿ ਅੱਜ ਰੱਖੜੀ ਦੇ ਪਰਵ ਤਿਉਹਾਰ ਤੇ ਜਿਹੜਾ ਕਿ ਕੱਲ ਮਨਾਇਆ ਜਾ ਰਿਹਾ, ਇੱਕ ਦਿਨ ਪਹਿਲਾਂ ਹੀ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਨੇ ਔਰ ਅਸੀਂ ਇੱਕ ਦੁਕਾਨ ਤੇ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰ ਕਾਫੀ ਬਿਜ਼ੀ ਨੇ, ਭੈਣਾਂ ਰੱਖੜੀ ਖਰੀਦਣ ਆ ਰਹੀਆਂ ਨੇ ਔਰ ਰੱਖੜੀ ਜਿਹੜੀ ਹੈ ਤਰ੍ਹਾਂ ਤਰ੍ਹਾਂ ਦੀ ਇੱਥੇ ਰੱਖੜੀ ਵੇਖਣ ਨੂੰ ਮਿਲ ਰਹੀ ਆ। ਆਓ ਦੁਕਾਨਦਾਰ ਨਾਲ ਗੱਲ ਕਰਦੇ ਹਾਂ, ਕੀ ਕਹਿਣਾ ਉਹਨਾਂ ਦੇ ਬਾਰੇ ਕਿ ਉਹਨਾਂ ਕਿਸ ਤਰ੍ਹਾਂ ਦੀ ਡਿਮਾਂਡ ਇਸ ਵਾਰ ਰੱਖੜੀ ਦੀ ਹੋ ਰਹੀ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਭਾਜੀ, ਤੁਸੀਂ ਰੱਖੜੀਆਂ ਡਏ ਹੋ ਸੇਲ ਕਰਨ, ਕੀ ਕੋਈ ਵਿਸ਼ੇਸ਼ ਰੱਖੜੀ ਦੀ ਡਿਮਾਂਡ ਹੁਣ ਤੱਕ ਤੁਹਾਨੂੰ ਆ ਰਹੀ, ਜਿਹੜੀਆਂ ਕਿ ਰੱਖੜੀਆਂ ਜ਼ਿਆਦਾ ਵਿਕ ਰਹੀਆਂ ਨੇ?
ਹਾਂਜੀ ਹਾਂਜੀ। ਭਰਜਾਈਆਂ ਦੀ ਰੱਖੜੀ ਦੀ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਹੈ, ਭਰਜਾਈਆਂ ਦੀ ਰੱਖੜੀ ਦੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰ ਵੀਰ ਨੇ ਦੱਸਿਆ ਕਿ ਜਿੱਥੇ ਭਰਾਵਾਂ ਲਈ ਭੈਣਾਂ ਰੱਖੜੀਆਂ ਖਰੀਦਦੀਆਂ ਨੇ, ਲੰਮੀ ਉਮਰ ਦੀ ਕਾਮਨਾ ਕਰਦੀਆਂ ਨੇ, ਉੱਥੇ ਹੀ ਨਾਲ ਹੀ ਭਰਜਾਈਆਂ ਲਈ ਵੀ ਭੈਣਾਂ ਜਿਹੜੀਆਂ ਰੱਖੜੀ ਦੀ ਡਿਮਾਂਡ ਕਰ ਰਹੀਆਂ ਨੇ। ਆਓ ਗੱਲ ਕਰਦੇ ਹਾਂ। ਭਾਜੀ, ਕੋਈ ਬੱਚਿਆਂ ਲਈ ਵੀ ਸਪੈਸ਼ਲ ਰੱਖੜੀ ਤੁਹਾਡੇ ਕੋਲ?
ਹਾਂਜੀ ਹਾਂਜੀ, ਹੈਗੀ, ਬੱਚਿਆਂ ਦੀ ਲਾਈਟ ਵਾਲੀ ਹੈਗੀ, ਹੋਰ ਦੂਸਰੀ ਹੈਗੀ।
ਤੇ ਕਿਸ ਤਰ੍ਹਾਂ ਦੀਆਂ ਬੱਚਿਆਂ ਦੀਆਂ ਰੱਖੜੀਆਂ ਨੇ, ਜਾਂ ਖਿਡੌਣਿਆਂ 'ਚ ਨੇ ਜਾਂ ਕਿਸ ਤਰ੍ਹਾਂ
ਚ ਨੇ, ਖਿਡੌਣਿਆਂ 'ਚ ਨੇ, ਲਾਈਟ 'ਚ ਨੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੀਆਂ ਵੀ ਰੱਖੜੀਆਂ ਨੇ ਇੱਥੇ ਖਿਡੌਣਿਆਂ ਵਾਲੀਆਂ ਔਰ ਭਰਾਵਾਂ ਲਈ ਵੀ ਬਹੁਤ ਸੋਹਣੀਆਂ ਸੋਹਣੀਆਂ ਰੰਗ ਬਰੰਗੀਆਂ ਰੱਖੜੀਆਂ ਸਾਨੂੰ ਇੱਥੇ ਵੇਖਣ ਨੂੰ ਮਿਲ ਰਹੀਆਂ ਨੇ ਔਰ ਭੈਣਾਂ 'ਚ ਵੀ ਕਾਫੀ ਉਤਸ਼ਾਹ ਆ। ਆਓ ਗੱਲਬਾਤ ਕਰਨੀ ਹੈ। ਸ਼੍ਰੀ ਅਕਾਲ ਭੈਣ ਜੀ, ਤੁਸੀਂ ਰੱਖੜੀ ਦੇ ਪਰਵ ਤੇ ਆਪਣੇ ਬ੍ਰਦਰ ਲਈ ਰੱਖੜੀ ਖਰੀਦਣ ਆ ਰਹੇ ਹੋ, ਲੰਮੀ ਕਾਮਨਾ, ਉਮਰ ਦੀ ਲੰਮੀ ਕਾਮਨਾ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਰੱਖੜੀ ਦੇ ਇਸ ਤਿਉਹਾਰ ਤੇ?
ਨਹੀਂ, ਬਸ ਰੱਖੜੀ ਹੈ ਕਿ ਭੈਣ ਭਰਾ ਦਾ ਤਿਉਹਾਰ ਹੈ, ਚਲੋ ਸਾਰਿਆਂ ਨੂੰ ਮਨਾਉਣਾ ਚਾਹੀਦਾ ਵੈ। ਜੇ ਭਰਾ ਨਹੀਂ ਵੀ ਹੈ, ਘਰ ਨਹੀਂ ਹੈਗਾ, ਤੇ ਚਲੋ ਜਾਣਾ ਚਾਹੀਦਾ, ਜ਼ਰੂਰ ਜਾਣਾ ਚਾਹੀਦਾ। ਭਰਜਾਈਆਂ ਨਾਲ ਵੀ ਚਲੋ ਪਿਆਰ ਬਣਾ ਕੇ ਰੱਖਣਾ ਚਾਹੀਦਾ ਵੈ। ਤੇ ਮੈਂ ਤਾਂ ਇਹੀ ਕਹਾਂਗੀ ਕਿ ਸਾਰਿਆਂ ਨੂੰ ਆਪਣੇ ਭਰਾਵਾਂ ਦੇ ਕੋਲ ਜਾਣਾ ਚਾਹੀਦਾ। ਕਿਸੇ ਤਰ੍ਹਾਂ ਦਾ ਕੋਈ ਗੁੱਸਾ ਗਿਲਾ ਜੇ ਕੁਛ ਹੈਗਾ ਵੈ ਤਾਂ ਉਹਨੂੰ ਦੂਰ ਕਰਨਾ ਚਾਹੀਦਾ, ਕਿਉਂਕਿ ਇਹ ਤਿਉਹਾਰ ਇੱਕ ਭੈਣ ਭਰਾ ਦਾ ਤਿਉਹਾਰ ਹੈ, ਉਹਨਾਂ ਦੇ ਪਿਆਰ ਦਾ ਤਿਉਹਾਰ ਹੈ।
ਕਿੰਨੇ ਭਰਾ ਨੇ ਭੈਣ ਜੀ ਤੁਹਾਡੇ?
ਮੇਰਾ ਇੱਕੋ ਹੀ ਹੈ ਤੇ ਉਹ ਵੀ ਬਾਹਰ ਹੈ।
ਸੋ ਤੁਸੀਂ ਦੇਖਿਆ ਕਿ ਭੈਣ ਨੇ ਦੱਸਿਆ ਕਿ ਇੱਕੋ ਭਰਾ ਆ, ਉਹ ਵੀ ਬਾਹਰ ਹੈ, ਤੇ ਫਿਰ ਬਾਹਰ ਤਾਂ ਵੀਰ ਨੂੰ ਰੱਖੜੀ ਕਾਫੀ ਦਿਨਾਂ ਦੀ ਜਾ ਚੁੱਕੀ ਹੋਈ ਹੈ।
ਹਾਂਜੀ, ਜਾ ਚੁੱਕੀ, ਉਹਨੂੰ ਭੇਜ ਦਿੱਤੀ ਹੈ। ਹੁਣ ਕੱਲ ਨੂੰ ਬੰਨ ਕੇ ਤੇ ਫਿਰ ਦੱਸੇਗਾ ਸਾਨੂੰ। ਭੇਜ ਦਿੱਤੀ ਹੋਈ, ਉਹਨੂੰ ਮਿਲ ਵੀ ਗਈ ਹੈ।
ਤੇ ਗਿਫਟ ਵੀ ਸ਼ਾਇਦ ਭੈਣ ਦਾ ਆਉਣ ਹੀ ਵਾਲਾ ਹੋਏਗਾ।
ਹਾਂਜੀ ਹਾਂਜੀ, ਜ਼ਰੂਰ ਭੇਜੇਗਾ, ਕਿਹਾ ਉਹਨੇ, ਕਹਿੰਦਾ ਅਕਾਊਂਟ 'ਚ ਆ ਜਾਏਗਾ।
ਇਸ ਮੌਕੇ ਅਸੀਂ ਦੁਕਾਨਦਾਰਾਂ ਅਤੇ ਭੈਣਾਂ ਨਾਲ ਗੱਲ ਕੀਤੀ ਹੈ ਅਤੇ ਦੁਕਾਨਦਾਰ ਨੇ ਇਹ ਗੱਲ ਦੱਸੀ ਹੈ ਕਿ ਇਹ ਜਿਹੜਾ ਸੀਜ਼ਨ ਦਾ ਪਹਿਲਾ ਤਿਉਹਾਰ ਹੈ, ਇਸ ਤੋਂ ਬਾਅਦ ਤਿਉਹਾਰ ਸ਼ੁਰੂ ਹੋ ਜਾਂਦੇ ਹਨ ਔਰ ਰੱਖੜੀ ਖਰੀਦਣ ਵਿੱਚ ਬਾਜ਼ਾਰਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ ਹੈ। ਭੈਣਾਂ ਨੇ ਇਸ ਮੌਕੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।